ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪੰਜਾਬ ਜਿਹੜਾ ਲਗਾਤਾਰ ਲੜਾਈਆਂ ਦਾ ਗੜ੍ਹ ਰਿਹਾ ਆ, ਉਸੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਆ। ਹੜ੍ਹਾਂ ਤੋਂ ਬਾਅਦ ਮੈਂ ਚੰਗੜਮਾ ਵਾਲੇ ਏਰੀਏ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਦਰਿਆ ਹੈ ਸਾਡਾ ਬਿਆਸ ਦਰਿਆ, ਉਹ ਲਗਭਗ ਵੀਹ ਫੁੱਟ ਹੋਰ ਡੂੰਘਾ ਹੋ ਗਿਆ ਹੈ ਤੇ ਮਾਈਨਿੰਗ ਅੱਜ ਵੀ ਧੜਾਧੜ ਚੱਲੀ ਹੈ। ਤੇ ਪਤਾ ਇਹ ਲੱਗ ਰਿਹਾ ਵੀ ਇਹ 'ਚ ਹੋਰ ਸਟੋਨ ਕ੍ਰੈਸ਼ਰਾਂ ਨੂੰ ਜਿਹੜੀ ਹੈ ਸਰਕਾਰ ਨੇ ਕ੍ਰੈਸ਼ਰ ਲੱਗਣ ਦੀ ਮਾਨਤਾ ਦੇ ਦਿੱਤੀ ਹੈ। ਪੰਜਾਬ ਸਰਕਾਰ ਜਿਹੜੀ ਕਹਿੰਦੀ ਹੈ ਵੀ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਉਹ ਸਰਕਾਰ ਕਿਹੜਾ ਕੰਮ ਕਰ ਰਹੀ ਹੈ? ਇਹ ਸਾਡੇ ਕੰਢੀ ਦੇ ਖੇਤਰ ਨੂੰ ਉਜਾੜਨ ਦੇ ਲਈ ਲਗਾਤਾਰ ਤੇਜ਼ੀ ਦੇ ਨਾਲ ਵੱਧ ਰਹੀ ਹੈ। ਮੈਂ ਇਸ ਇਲਾਕੇ ਦੇ ਅਪੀ- ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਲਗਾਤਾਰ ਦੋ ਹਜ਼ਾਰ ਪੰਦਰਾਂ ਤੋਂ ਜ਼ਮੀਨ ਬਚਾਓ, ਇਹ ਇਲਾਕੇ ਨੂੰ ਬਚਾਓ, ਖਨਨ ਰੋਕੋ, ਇਹ ਲਗਾਤਾਰ ਆਵਾਜ਼ ਚੱਕ ਰਹੇ ਹਾਂ। ਤੇ ਤੁਹਾਨੂੰ ਇਹ ਅਪੀਲ ਕਰਦਾ ਵੀ ਜਿੱਥੇ ਤਲਵਾੜੇ ਦੇ ਵਿੱਚ ਲੋਕ ਲੜ ਰਹੇ ਆ, ਹਾਜੀਪੁਰ ਚ ਲੜ ਰਹੇ ਆ, ਹਿਮਾਚਲ ਚ ਲੜ ਰਹੇ ਆ, ਉੱਥੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਖੜੇ ਹੋਣ। ਜੇ ਗੈਰ ਕਾਨੂੰਨੀ ਮਾਈਨਿੰਗ ਦਾ ਗੋਰਖ ਧੰਦਾ ਇਸ ਇਲਾਕੇ ਚੋਂ ਬੰਦ ਨਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇਲਾਕਾ ਨਹੀਂ ਰਹਿਣਾ, ਇੱਥੇ ਰਹਿਣਾ ਮੁਸ਼ਕਲ ਹੋ ਜਾਣਾ, ਕਿਉਂਕਿ ਇੱਥੇ ਰਾਜ ਮਾਫੀਆ ਤੰਤਰ ਦਾ ਹੋ ਜਾਣਾ, ਵੱਡੇ ਵੱਡੇ ਗੁੰਡਾ ਅਨਸਰਾਂ ਦਾ ਹੋਣਾ, ਜਿਹੜੇ ਲਗਾਤਾਰ ਸਾਨੂੰ ਧਮਕੀਆਂ ਵੀ ਦਿੰਦੇ ਆ, ਮਾਰਨ ਦੀਆਂ ਸਾਜ਼ਿਸ਼ਾਂ ਵੀ ਕਰ ਕਰ ਸਕਦੇ ਆ, ਹਰ ਪ੍ਰਕਾਰ ਦਾ ਜਿਹੜਾ ਹੈ ਪ੍ਰੋਪੋਗੰਡਾ ਕਰ ਰਹੇ ਆ ਉਹ। ਉਸੇ ਹੀ ਦੌਰ ਦੇ ਵਿੱਚ ਜਦੋਂ ਪਿਛਲੇ ਸਮੇਂ ਤੁਸੀਂ ਹੜ੍ਹ ਦੇਖਿਆ ਤਾਂ ਦੇਖਿਆ ਕਿੱਦਾਂ ਦੀ ਤਬਾਹੀ ਸੀ, ਇਹ ਸਾਰਾ ਪਾਣੀ ਨਾਲ ਭਰਿਆ ਹੋਇਆ ਸੀ ਤੇ ਇਹ ਅੱਜ ਵੀ ਮਾਈਨਿੰਗ ਚੱਲੀ ਹੋਈ ਹੈ। ਜੇ ਹੋਰ ਵਧੀ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਮੁਸ਼ਕਲ ਹਾਲਾਤ ਪੈਦਾ ਹੋ ਜਾਣੇ ਆ। ਅੱਜ ਦੀ ਇਹ ਵੀਡੀਓ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਿਹਾ ਵੀ ਚੰਗੜਮਾ ਦੇ ਕੁਝ ਲੋਕ ਇਕੱਠੇ ਹੋਏ ਆ, ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਬੋਲ ਰਹੇ ਆ। ਉੱਥੇ ਹੀ ਮੁਕੇਰੀਆਂ ਹਾਈਡਲ ਦੇ ਕੰਢੇ ਲਗਾਤਾਰ ਭਾਰੀ ਭਰਕਮ ਗੱਡੀਆਂ ਦੀ ਆਵਾਜਾਈ ਨਾਲ ਨਹਿਰ ਟੁੱਟਣ ਦਾ ਖਦਸ਼ਾ ਲੋਕਾਂ ਨੂੰ ਪੈਦਾ ਹੋਇਆ, ਕਿਉਂਕਿ ਪਿੰਡ ਚੰਗੜਮਾ ਤੋਂ ਲਗਭਗ ਵੀਹ ਪੱਚੀ ਫੁੱਟ ਉੱਚੀ ਹਾਈਟ ਦੇ ਉੱਪਰ ਜਿਹੜਾ ਮੁਕੇਰੀਆਂ ਹਾਈਡਲ ਜਾ ਰਿਹਾ ਹੈ ਤੇ ਜੇ ਇਦਾਂ ਦਾ ਹੀ ਕੰਮ ਚੱਲਦਾ ਰਿਹਾ ਤੇ ਇੱਥੇ ਤਬਾਹੀ ਸਾਡੇ ਸਿਰ ਦੇ ਉੱਪਰ ਜਿਹੜੀ ਖੜੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਚੰਗੜਮਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਵੀ ਗੈਰ ਕਾਨੂੰਨੀ ਮਾਈਨਿੰਗ ਦਾ ਗੋਰਖ ਧੰਦਾ ਬੜੀ ਤੇਜ਼ੀ ਨਾਲ ਚੱਲਦਾ ਹੋਇਆ। ਧੰਨਵਾਦ।